ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦਾ ਫਰਮਾਨ, ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਗਜਾਓ ਫਤਿਹ ਤੇ ਪਾਓ ਫਤਿਹ, ਜਿਹਦੀ ਜ਼ਬਾਨ 'ਚ ਫਤਿਹ ਉਹਦੀ ਮੈਦਾਨ 'ਚ ਫਤਿਹ। ਗਜਾਈਏ ਗੱਜ ਕੇ ਤੇ ਬੈਠੀਏ ਸੱਜ ਕੇ। ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਦਾ ਖਾਲਸਾ ਹੀ ਸਰਬੱਤ ਦਾ ਭਲਾ ਕਰਦਾ ਹੈ ਤੇ ਗੁਰੂ ਦਾ ਖਾਲਸਾ ਹੀ ਸਰਬੱਤ ਦਾ ਭਲਾ ਮੰਗਦਾ ਹੈ। ਇਹ ਖਾਲਸੇ ਦਾ ਕੰਮ ਹੈ। ਗੁਰੂ ਪਿਆਰਿਓ, ਮਾਛੀਵਾੜੇ ਦਾ ਹਾਲ ਚਾਲ ਲੱਗਾ ਮੈਂ ਦੱਸਣਾ। ਜੇ ਨਾ ਦਸ਼ਮੇਸ਼ ਪਿਤਾ ਪਿਤਾ ਦਿੱਲੀ ਵਾਰ ਦੋ ਤੂੰ, ਜੇ ਨਾ ਦਸ਼ਮੇਸ਼ ਪਿਤਾ ਪਿਤਾ ਦਿੱਲੀ ਵਾਰ ਦੋ ਤੂੰ, ਜੰਜੂ ਤਿਲਕ ਦਾਸ ਫੇਰ ਕਿਸ ਨੇ ਬਚਾਉਣਾ ਸੀ? ਜੇ ਨਾ ਦਸ਼ਮੇਸ਼ ਪਿਤਾ ਸਾਜ ਤੋਂ ਪਿਆਰੇ ਪੰਜ, ਕੰਘਾ ਕੜਾ ਗਾਤਰਾ ਕਸ਼ਹਿਰਾ ਕਿਨੇ ਪਾਉਣਾ ਸੀ? ਜੇ ਨਾ ਦਸ਼ਮੇਸ਼ ਪਿਤਾ ਵਾਰ ਤੋਂ ਦਲਾਰੇ ਚਾਰੇ, ਮਾਛੀਵਾੜੇ ਜੰਗਲਾਂ 'ਚ ਦਸ ਕਿੰਨੇ ਸੌਣਾ ਸੀ? ਮੰਦਰ ਸਬਾਲੇ ਆ ਗੁਰਦੁਆਰੇ ਨਾ ਨਜ਼ਰ ਆਉਂਦੇ, ਮੰਦਰ ਸਾਰੇ ਔਰੰਗਜ਼ੇਬ ਨੇ ਢਵਾ ਤੇ ਹੀ। ਮੰਦਰ ਸਬਾਲੇ ਗੁਰਧਾਮ ਨਾ ਨਜ਼ਰ ਆਉਂਦੇ, ਰਾਗੀਆਂ ਢਾਡੀਆਂ ਕਵੀਸ਼ਰਾਂ ਨੇ ਕਦੋਂ ਸਟੇਜਾਂ ਉੱਤੇ ਗਾਉਣਾ ਸੀ? ਰਾਗੀਆਂ ਢਾਡੀਆਂ ਕਵੀਸ਼ਰਾਂ ਨੇ ਕਦੋਂ ਸਟੇਜਾਂ ਉੱਤੇ ਗਾਉਣਾ ਸੀ? ਮੁਖਤਾਰ ਸਿੰਘ ਗਮਾਨਪੁਰੀ ਕਦੋਂ ਸਟੇਜਾਂ ਉੱਤੇ ਗਾਉਣਾ? ਧੰਨ ਦਸਮ ਪਾਤਸ਼ਾਹ ਦੀ ਦੇਣ ਮੁੱਖ ਵਾਕ ਬਾਜਾਂ ਵਾਲੇ ਦਾ, ਸਿੱਖ ਸਿਦਕ ਨਿਭਾਉਂਦਾ ਧੜਕੇ ਨਾ। ਤੁਸੀਂ ਕਵਿਤਾ ਬੜੀ ਚੜ੍ਹਦੀ ਕਲਾ ਦੀ ਸੁਣੀ ਹੈ ਸਿੰਘਾਂ ਕੋਲੋਂ। ਖਾਲਸੇ ਦਾ ਦਿਲ ਨਹੀਂ ਧੜਕਦਾ ਭਾਵੇਂ ਸਿਰਾਂ ਦੇ ਉੱਤੇ ਆਰੇ ਕਿਉਂ ਨਾ ਚੱਲ ਜਾਣ, ਸਰਵਣ ਕਰਨਾ ਭਾਵੇਂ ਖੋਪਰ ਕਿਉਂ ਨਾ ਲੈ ਜਾਣ। ਬਾਜਾਂ ਵਾਲਿਆ ਮੈਂ ਵੀ ਤਰ ਜਾਂਦਾ, ਮਾਛੀਵਾੜੇ ਵਿੱਚ ਰੋੜ ਜਾਂ ਵੱਟਾ ਹੁੰਦਾ। ਚਰਨ ਚੁੰਮਦਾ ਤੇਰੇ ਮੈਂ ਲੱਖ ਵਾਰੀ, ਜੇਕਰ ਪਟਣੇ ਦੇ ਰਾਵਾਂ ਦਾ ਘਟਾ ਹੁੰਦਾ। ਜਾਂ ਫਿਰ ਤੇਰੀ ਕਮਾਨ ਦਾ ਤੀਰ ਹੁੰਦਾ, ਜਾਂ ਫਿਰ ਕਿਸੇ ਗਵਾਲਣ ਦਾ ਮੱਟਾ ਹੁੰਦਾ। ਇੱਕੀ ਕੁਲਾਂ ਮੈਂ ਤੈਥੋਂ ਤਰਵਾ ਲੈਂਦਾ, ਜੇਕਰ ਸਹਿਦੇ ਦੀ ਬੇੜੀ ਦਾ ਫੱਟਾ ਹੁੰਦਾ। ਇੱਕੀ ਕੁਲਾਂ ਮੈਂ ਤੈਥੋਂ ਤਰਵਾ ਲੈਂਦਾ, ਜੇਕਰ ਸੈਦੇ ਦੀ ਬੇੜੀ ਦਾ ਫੱਟਾ ਹੁੰਦਾ। ਜੋ ਦਸਵੇਂ ਪਾਤਸ਼ਾਹ ਨੇ ਕਿਹਾ ਹੈ ਉਹ ਕੀਤਾ ਹੈ। ਸਰਵਣ ਕਰਨਾ ਆਪਣੀਆਂ ਅੱਖਾਂ ਦੇ ਸਾਹਮਣੇ।
ਮੁਖ ਵਾ ਕਹੇ ਬਾਜਾਂ ਵਾਲੇ ਦਾ, ਵਾ ਕਹੇ ਬਾਜਾਂ ਵਾਲੇ ਦਾ, ਸਿੱਖ ਸਿਦਕ ਨਿਭਾਉਂਦਾ ਧੜਕੇ ਨਾ। ਮੈਂ ਤਾਂ ਕੰਡਿਆਂ ਤੇ ਸੁੱਤਾ ਸੀ, ਮੇਰੀ ਕੌਮ ਨੂੰ ਕੰਡਾ ਰੜਕੇ ਨਾ। ਤਾਂ ਕੰਡਿਆਂ ਤੇ ਸੁੱਤਾ ਸੀ, ਮੇਰੀ ਕੌਮ ਨੂੰ ਕੰਡਾ ਰੜਕੇ ਨਾ। ਮੁਖ ਵਾ ਕਹੇ ਬਾਜਾਂ ਵਾਲੇ ਦਾ, ਵਾ ਕਹੇ ਬਾਜਾਂ ਵਾਲੇ ਦਾ, ਸਿੱਖ ਸਿਦਕ ਨਿਭਾਉਂਦਾ ਧੜਕੇ ਨਾ। ਉਹ ਤਾਂ ਕੰਡਿਆਂ ਤੇ, ਉਹ ਤਾਂ ਕੰਡਿਆਂ ਤੇ ਸੁੱਤਾ ਸੀ, ਮੇਰੀ ਕੌਮ ਨੂੰ ਕੰਡਾ ਰੜਕੇ ਨਾ। ਤਾਂ ਕੰਡਿਆਂ ਤੇ ਸੁੱਤਾ ਸੀ, ਮੇਰੀ ਕੌਮ ਨੂੰ ਕੰਡਾ ਰੜਕੇ ਨਾ। ਬਾਟੇ ਚੋਂ ਅੰਮ੍ਰਿਤ ਦੇ ਉਸਨੇ ਇੱਕ ਅਨੋਖੀ ਸਾਂਝ ਬਣਾਈ ਸੀ। ਬਾਟੇ ਚੋਂ ਅੰਮ੍ਰਿਤ ਦੇ ਉਸਨੇ ਇੱਕ ਅਨੋਖੀ ਸਾਂਝ ਬਣਾਈ ਸੀ। ਵੇਖਣ ਲਈ ਪੰਜ ਪਿਆਰੇ ਨੇ ਪਰ ਲੱਗਦੇ ਭਾਈ ਭਾਈ ਸੀ। ਵੇਖਣ ਲਈ ਪੰਜ ਪਿਆਰੇ ਨੇ ਪਰ ਲੱਗਦੇ ਭਾਈ ਭਾਈ ਸੀ। ਮੁਰਝਾਦਾ ਪੰਜਾਂ ਕੱਕਿਆਂ ਦੀ, ਮੁਰਝਾਦਾ ਪੰਜਾਂ ਕੱਕਿਆਂ ਦੀ, ਤੁਸੀਂ ਭੁੱਲਿਓ ਜ਼ਬਾਨੀ ਪੜ੍ਹ ਕੇ ਨਾ। ਮੈਂ ਤਾਂ ਕੰਡਿਆਂ ਤੇ, ਉਹ ਤਾਂ ਕੰਡਿਆਂ ਤੇ ਸੁੱਤਾ ਸੀ, ਮੇਰੀ ਕੌਮ ਨੂੰ ਕੰਡਾ ਰੜਕੇ ਨਾ। ਤਾਂ ਕੰਡਿਆਂ ਤੇ ਸੁੱਤਾ ਸੀ, ਮੇਰੀ ਕੌਮ ਨੂੰ ਕੰਡਾ ਰੜਕੇ ਨਾ। ਕੌਮ ਨੂੰ ਕੰਡਾ ਰੜਕੇ ਨਾ, ਮੇਰੀ ਕੌਮ ਨੂੰ ਕੰਡਾ ਰੜਕੇ ਨਾ। ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਮੇਰੇ ਦੀਨ ਦੁਨੀਆ ਦੇ ਮਾਲਕ ਨੇ। ਪੰਜਾਂ ਦੇ ਕੋਲੋਂ ਫਿਰ ਆਪ ਅੰਮ੍ਰਿਤ ਮੰਗਿਆ। ਅੰਮ੍ਰਿਤ ਮੈਨੂੰ ਵੀ ਦਿਓ ਗੁਰੂ ਖਾਲਸਾ ਜੀ, ਗੋਬਿੰਦ ਆਖਿਆ ਪੰਜਾਂ ਪਿਆਰਿਆਂ ਨੂੰ, ਮੈਨੂੰ ਕੌਮ ਦੇ ਨਾਮ ਦੀ ਚੜੇ ਰੰਗਣਾ, ਮੈਂ ਵੀ ਮਾਣ ਲਾ ਰੱਬੀ ਨਜ਼ਾਰਿਆਂ ਨੂੰ। ਦਇਆ ਸਿੰਘ ਨੇ ਆਖਿਆ ਗੁਰਾਂ ਤਾਈਂ ਸੌਦਾ ਕਿਸ ਭਾ ਪਿਆ ਵਣਜਾਰਿਆਂ ਨੂੰ। ਨਹੀਂ ਜੇ ਮੁਫਤ ਲਿਆ, ਨਹੀਂ ਜੇ ਮੁਫਤ ਮਿਲਦਾ, ਮਿਲਦਾ ਸਿਰਾਂ ਦੇ ਬੋਬਿਆਂ ਤਾਰਿਆਂ ਨੂੰ। ਗੁਰਾਂ ਆਖਿਆ ਰੱਬ ਗਵਾਹ ਲੈ ਲੋ, ਕੀਤੇ ਕੌਲ ਤੇ ਪੂਰਨੇ ਪਾ ਦਿਆਂਗਾ। ਤੁਸੀਂ ਅੰਮ੍ਰਿਤ ਲਿਆ ਸੀਸ ਦੇਣ ਬਦਲੇ, ਮੈਂ ਸਾਰਾ ਹੀ ਪਰਿਵਾਰ ਲਟਾ ਦਿਆਂਗਾ। ਉਹਨੇ ਮੁਖ ਚੋਂ ਕੱਢਿਆ ਬੋਲਾਂ ਨੂੰ, ਮੁਖ ਚੋਂ ਕੱਢਿਆ ਬੋਲਾਂ ਨੂੰ, ਸਿਰ ਆਪਣੇ ਨਾਲ ਨਿਭਾਇਆ ਸੀ। ਉਸ ਮਾਂ ਗੁਜਰੀ ਦੇ ਹੀਰੇ ਨੇ ਸਿੱਖੀ ਦਾ ਮਹਿਲ ਬਣਾਇਆ ਸੀ। ਮਾਂ ਗੁਜਰੀ ਦੇ ਹੀਰੇ ਨੇ ਸਿੱਖੀ ਦਾ ਮਹਿਲ ਬਣਾਇਆ ਸੀ। ਟਹਿਕੇ ਨੇ ਫੁੱਲ ਬਗੀਚੇ ਦੇ, ਟਹਿਕੇ ਨੇ ਫੁੱਲ ਬਗੀਚੇ ਦੇ, ਸੁੱਕ ਜਾਣੋ ਕਿਧਰੇ ਝੜ ਕੇ ਨਾ। ਮੈਂ ਤਾਂ ਕੰਡਿਆਂ ਤੇ, ਉਹ ਤਾਂ ਕੰਡਿਆਂ ਤੇ ਸੁੱਤਾ ਸੀ, ਮੇਰੀ ਕੌਮ ਨੂੰ ਕੰਡਾ ਰੜਕੇ ਨਾ। ਤਾਂ ਕੰਡਿਆਂ ਤੇ ਸੁੱਤਾ ਸੀ, ਮੇਰੀ ਕੌਮ ਨੂੰ ਕੰਡਾ ਰੜਕੇ ਨਾ। ਸਾਡੇ ਬਦਲੇ ਉਹਨੇ ਪਰਿਵਾਰ ਵਾਰ ਦਿੱਤਾ। ਗਾਉਣ ਵਾਲੀਆਂ ਬੰਦ ਕਰਕੇ ਤੇ ਤੁਸੀਂ ਦੀਵਾਨ ਲਾਇਆ, ਸਰਵਣ ਕਰਨਾ ਹੈ। ਮੈਂ ਦੀਨ ਦੁਨੀਆ ਦੇ ਮਾਲਕ ਧੰਨ ਬਾਜਾਂ ਵਾਲੇ ਗੁਰਦੇਵ ਪਾਤਸ਼ਾਹ ਦਾ ਮਾਛੀਵਾੜੇ ਦਾ ਹਾਲ ਸੁਣਾ ਸਾਰਾ।
ਉਹਨੇ ਕੌਮ ਦੇ ਕੰਡੇ ਚੁਣ ਚੁਣ ਕੇ ਤੇ ਆਪਣੇ ਹੇਠ ਵਿਛਾਏ ਸੀ। ਕੌਮ ਦੇ ਕੰਡੇ ਚੁਣ ਚੁਣ ਕੇ ਤੇ ਆਪਣੇ ਹੇਠ ਵਿਛਾਏ ਸੀ। ਉਹਨੇ ਆਪਣੇ ਦੀਪ ਬੁਝਾ ਕੇ ਤੇ ਘਰ ਘਰ ਵਿੱਚ ਦੀਪ ਜਗਾਏ ਸੀ। ਆਪਣੇ ਦੀਪ ਬੁਝਾ ਕੇ ਤੇ ਘਰ ਘਰ ਵਿੱਚ ਦੀਪ ਜਗਾਏ ਸੀ। ਉਸ ਨੇਕ ਪਿਤਾ ਦੀ ਨੇਕੀ ਨੂੰ, ਨੇਕ ਪਿਤਾ ਦੀ ਨੇਕੀ ਨੂੰ ਹੁਣ ਰੋਲੋ ਹੱਥੀ ਫੜ ਕੇ ਨਾ। ਉਹ ਤਾਂ ਕੰਡਿਆਂ ਤੇ ਸੁੱਤਾ ਸੀ ਮੇਰੀ ਕੌਮ ਨੂੰ ਕੰਡਾ ਰੜਕੇ ਨਾ। ਤਾਂ ਕੰਡਿਆਂ ਤੇ ਸੁੱਤਾ ਸੀ ਮੇਰੀ ਕੌਮ ਨੂੰ ਕੰਡਾ ਰੜਕੇ ਨਾ। ਮਜਲੂਮਾਂ ਤੇ ਮਾਸੂਮਾਂ ਦੀ ਫਿਰ ਰੱਖਿਆ ਕਰਨੀ ਪੈਂਦੀ ਸੀ। ਫਿਰ ਹਰ ਤਾਕਤ ਦੇ ਹੁੰਦਿਆਂ ਵੀ ਹਰ ਔਕੜ ਜਰਨੀ ਪੈਂਦੀ ਸੀ। ਮਜਲੂਮਾਂ ਤੇ ਮਾਸੂਮਾਂ ਦੀ ਫਿਰ ਰੱਖਿਆ ਕਰਨੀ ਪੈਂਦੀ ਸੀ। ਫਿਰ ਹਰ ਤਾਕਤ ਦੇ ਹੁੰਦਿਆਂ ਵੀ ਹਰ ਔਕੜ ਜਰਨੀ ਪੈਂਦੀ ਸੀ। ਮੇਰਾ ਸੱਚਾ ਸਿੱਖ ਮਹਾਲ ਮੀਆਂ, ਸੱਚਾ ਸਿੱਖ ਮਹਾਲ ਮੀਆਂ ਕਿਤੇ ਬੇਦੋਸ਼ਿਆਂ ਸਿਰ ਕੜਕੇ ਨਾ। ਉਹ ਤਾਂ ਕੰਡਿਆਂ ਤੇ ਸੁੱਤਾ ਸੀ ਮੇਰੀ ਕੌਮ ਨੂੰ ਕੰਡਾ ਰੜਕੇ ਨਾ। ਤਾਂ ਕੰਡਿਆਂ ਤੇ ਸੁੱਤਾ ਸੀ ਮੇਰੀ ਕੌਮ ਨੂੰ ਕੰਡਾ ਰੜਕੇ ਨਾ। ਮੁੱਖ ਵਾਕਹ ਬਾਜਾਂ ਵਾਲੇ ਦਾ, ਵਾਕਹ ਬਾਜਾਂ ਵਾਲੇ ਦਾ ਸਿੱਖ ਸਿਦਕ ਨਿਭਾਉਂਦਾ ਧੜਕੇ ਨਾ। ਉਹ ਤਾਂ ਕੰਡਿਆਂ ਤੇ ਸੁੱਤਾ ਸੀ ਮੇਰੀ ਕੌਮ ਨੂੰ ਕੰਡਾ ਰੜਕੇ ਨਾ। ਤਾਂ ਕੰਡਿਆਂ ਤੇ ਸੁੱਤਾ ਸੀ ਮੇਰੀ ਕੌਮ ਨੂੰ ਕੰਡਾ ਰੜਕੇ ਨਾ। ਮੈਂ ਗੁਰੂ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਧੰਨਵਾਦ, ਮਾਨਯੋਗ ਸਤਿਕਾਰਯੋਗ ਸਟੇਜ ਸਕੱਤਰ ਸਾਹਿਬ ਸੁੱਚਾ ਸਿੰਘ ਗਿੱਲ ਸਾਹਿਬ, ਮੇਰੀਆਂ ਸਤਿਕਾਰਯੋਗ ਭੈਣਾਂ ਨੇ ਗੁਰੂ ਇਤਿਹਾਸ ਦੇ ਮਾਣ ਅੰਦਰ ਮਾਇਆ ਬਹੁਤ ਅਰਦਾਸ ਕਰਾਈ ਹੈ। ਵਾਹਿਗੁਰੂ ਮਨ ਦੀਆਂ ਮੁਰਾਦਾਂ ਪੂਰੀਆਂ ਕਰਨ। ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ ਗੁਰਮੁਖਾਂ ਵੱਲੋਂ ਮਾਇਆ ਆਈ ਹੈ, ਗੁਰਸਿੱਖਾਂ ਵੱਲੋਂ ਵਾਹਿਗੁਰੂ ਚੜ੍ਹਦੀਆਂ ਕਲਾ ਕਰਨ। ਗਜਾਓ ਫਤਿਹ ਤੇ ਪਾਓ ਫਤਿਹ। ਗਮਾਨਪੁਰੀ ਦੇ ਨਾਲ Mukhtar Singh ਗਮਾਨਪੁਰੀ ਫਤਿਹ ਗਜਾਉਂਦੇ ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।